ਸਰਹੰਦ ਮੰਡੀ ਵਿਖੇ ਇੱਕ ਸੁਨਿਆਰੀ ਦੀ ਦੁਕਾਨ ਵਿੱਚ ਸੋਨੇ ਤੇ ਚਾਂਦੀ ਦੇ ਗਹਿਣੇ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਦੁਕਾਨ ਦੇ ਮਾਲਕ ਪਰਦੇਸ਼ ਕੁਮਾਰ ਨੇ ਦੱਸਿਆ ਕਿ ਉਸ ਨੂੰ ਚੌਂਕੀਦਾਰ ਨੇ ਸਵੇਰੇ ਸੂਚਨਾ ਦਿੱਤੀ ਸੀ ਕਿ ਉਸ ਦੀ ਦੁਕਾਨ ਦਾ ਸ਼ਟਰ ਟੁੱਟਿਆ ਹੋਇਆ ਹੈ ਜਿਸ ਤੋਂ ਬਾਅਦ ਉਹ ਦੁਕਾਨ ਤੇ ਪਹੁੰਚਿਆ ਤਾਂ ਦੁਕਾਨ ਦਾ ਸਾਰਾ ਸਮਾਨ ਖਿਲਰਿਆ ਹੋਇਆ ਸੀ ਅਤੇ ਦੁਕਾਨ ਵਿੱਚੋਂ ਸੋਨੇ ਤੇ ਚਾਂਦੀ ਦੇ ਗਹਿਣੇ ਗਾਇਬ ਸਨ ਮੌਕੇ ਤੇ ਪਹੁੰਚੇ ਡੀਐਸਪੀ ਫਤੇਗੜ ਸਾਹਿਬ ਸੁਖਨਾਥ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਸੁਨਿਆਰੀ ਦੀ ਦੁਕਾਨ ਤੇ ਲੱਗੇ ਸੀਸੀਟੀਵੀ ਕੈਮਰੇ ਖਰਾਬ ਸੀ ਜਿਸ ਕਾਰਨ ਘਟਨਾ ਦੀ ਫੁਟੇਜ ਅਜੇ ਤੱਕ ਸਾਹਮਣੇ ਨਹੀਂ ਆਈ ਸਰ ਮੇਰਾ ਨਾਮ ਰਜੇਸ਼ ਕੁਮਾਰ ਹੈ ਜਗਦੰਭ ਜਵਾਲਰ ਦਾ ਨਾਦੀ ਮੇਰੀ ਫਰਮ ਹੈ ਮੇਰੀ ਆਪਦੀ ਫਰਮ ਹੈ ਮੈਂ ਆਹੀ ਰੂਟੀਨ ਜਿਹੜਾ ਸਾਡਾ ਕੰਮ ਹੁੰਦਾ ਹੈ ਮੈਂ ਘਰ ਜਦੋਂ ਕੋਈ ਸਵੇਰੇ ਤਾਂ ਮੈਨੂੰ ਸਾਡੇ 6:00 4:00 ਵਜੇ ਚੌਕੀਦਾਰ ਦਾ ਹੀ ਫੋਨ ਆਇਆ ਵੀ ਐਵੇਂ ਕਰਕੇ ਤੁਹਾਡੀ ਦੁਕਾਨ ਦੇ ਉੱਪਰ ਵੀ ਆਕ ਪਾਣਾ ਵਰਤ ਗਿਆ ਮਾ ਤਾਂ ਪਹਿਲੇ ਡਰਾਂ ਵੀ ਕੋਈ ਹੋਰ ਇਹਨਾਂ ਕੋਈ ਸਿਸਟਮ ਹੋ ਗਿਆ ਵੀ ਖਰਾਬ ਕਿਉਂਕਿ ਅੱਜ ਕੱਲ੍ਹ ਮਾਹੌਲ ਇਸ ਤਰ੍ਹਾਂ ਦਾ ਚੱਲ ਰਿਹਾ ਕੁਝ ਨਹੀਂ ਪਤਾ ਚੱਲਦਾ ਚੋਰ ਚੱਕੇ ਕਿਹੜੇ ਹਿਸਾਬ ਨਾਲ ਕਿਹੜੀ ਸਕੀਮਾਂ ਨਾਲ ਮੈਂ ਤਾਂ ਨਿਕਲਿਆ ਪਹਿਲੇ ਬਾਹਰ 10 ਮਿੰਟ ਬਾਅਦ ਹੁਣ ਨਿਕਲ ਕੇ ਦੁਕਾਨ ਤੇ ਪਹੁੰਚਿਆ ਤਾਂ ਸਾਰੇ ਸ਼ਟਰ ਪਟਿਆ ਹੋ ਸੀਗਾ ਜਿੰਦੇ ਤੋੜੇ ਹੋ ਸੀ ਅਲਮਾਰੀ ਜਿਹੜੀ ਮੇਰੀ ਸੇਫ ਹੈ ਜਿਹੜੀ ਚਾਰ ਬੰਦਾ ਤੋਂ ਹਿੱਲਦੀ ਵੀ ਨਹੀਂ ਉਹ ਚੱਕ ਕੇ ਥੱਲੇ ਸਿੱਟ ਕੇ ਸਾਰੀ ਤੋੜੀ ਫਾੜੀ ਪਈ ਸੀ ਕਿ ਸੇਫ ਉਹਦੇ ਵਿੱਚੋਂ ਜਿਹੜਾ ਮੇਰਾ ਸਮਾਨ ਸੀ ਉਹ ਮਤਲਬ ਕੱਟ ਕੇ ਲੈ ਗਏ ਚਾਂਦੀ ਦਾ ਸਮਾਨ ਵੀ ਸੀ ਕੁਝ ਸੋਨੇ ਦਾ ਸਮਾਨ ਵੀ ਸੀ ਨੈਕ ਚਾਂਦੀ ਦਾ ਸਮਾਨ ਲਗਾਇਆ ਹੋਗਾ ਜੀ 4 ਤੋਂ 5 ਕਿਲੋ ਦੇ ਵਿੱਚ ਤੇ ਸੋਨੇ ਦਾ ਲਗਭਗ ਹੋਗਾ ਜੀ 4 ਕਿ ਤੋਲੇ ਦੇ ਨੇੜੇ ਹੋ ਸਕਦਾ ਮੈਨੂੰ ਐਗਜ਼ੈਕਟਲੀ ਮੈਂ ਹਜੇ ਇੱਕਦਮ ਨਹੀਂ ਹਾਂਜੀ ਸੀਸੀਟੀਵੀ ਕੈਮਰੇ ਕਿਥੇ ਆਇਆ ਇਹ ਸੀਸੀਟੀਵੀ ਕੈਮਰਾ ਸਾਡਾ ਦਾ ਇਸ ਟਾਈਮ ਬੰਦ ਚੱਲਿਆ ਐਕਚੁਅਲੀ ਰੈਨੂਵੇਸ਼ਨ ਕਰਾਨ ਕਰਕੇ ਅਸੀਂ ਨਵੇਂ ਸਿਸਟਮ ਚ ਆ ਰਹੇ ਸੀਗੇ ਇਹ ਬਾਈਚਸ 2-3 ਮਹੀਨੇ ਤੋਂ ਬੰਦ ਚੱਲਦਾ ਸੀ ਤੇ ਲਾਤੀ ਸਾਡੇ ਕੈਮਰੇ ਕਿਥੇ ਆਇਆ ਉਹ ਦੇਖ ਰਹੇ ਸਰ ਪੁਲਿਸ ਚੱਲ ਰਹੀ ਹੈ ਇਨਵੈਸਟੀਗੇਸ਼ਨ ਹੋ ਰਹੀ ਹੈ ਇਹ ਨਗਦੀ ਵੀ ਸੀਗੀ ਨਗਦੀ ਨਹੀਂ ਸੀ ਜੀ ਇਹ ਜਿੱਥੇ ਜਗਦੰਬੇ ਆਟ ਜੁਐਲਰਸ ਕਰਕੇ ਹੈਗਾ ਇਹਨਾਂ ਦੇ ਰਾਤ ਨੂੰ ਚੋਰੀ ਹੋਈ ਹੈ ਇਹ ਕੈਮਰੇਜ਼ ਉਹਨਾਂ ਦੇ ਬੰਦ ਨੇ ਅਸੀਂ ਵਾਲੇ ਮੌਕਾ ਦੇਖਣ ਆਏ ਆ ਉਹ ਵੀ ਆਪਣਾ ਸਮਾਨ ਵਗੈਰਾ ਦੇਖ ਰਹੇ ਆ ਕਿ ਸਾਡਾ ਸਮਾਨ ਕਿੰਨਾ ਗਿਆ ਵੈਸੇ ਇਹ ਜੋ ਮੁੜਲੀ ਪੜਤਾਲ ਸਾਨੂੰ ਪਤਾ ਚੱਲਿਆ ਇਹਨਾਂ ਦੇ ਚਾਂਦੀ ਚੋਰੀ ਹੋਈ ਹੈ ਇਹ ਜਿਵੇਂ ਚਾਂਦੀ ਜਿਵੇਂ 골ਡ ਵਗੈਰਾ ਤਾਂ ਆਪਣਾ ਘਰੇ ਲੈ ਜਾਂਦੇ ਸੀਗੇ ਇਹਨਾਂ ਦਾ ਲੋਕਰ ਸੀਗਾ ਲੋਕਰ ਚੋਂ ਵੀ ਜਿਵੇਂ ਇੱਕ ਡਰਾਅਰ ਉਹਨਾਂ ਤੋਂ ਪੁੱਟ ਗਿਆ ਉਹਦੇ ਚੋਂ ਸਮਾਨ ਕੱਢ ਕੇ ਲੈ ਗਏ ਦੂਜਾ ਉਹਨਾਂ ਤੋਂ ਖੁੱਲਿਆ ਨਹੀਂ ਹੈਗਾ ਤੇ ਰਾਤ ਤਕਰੀਬਨ ਮਤਲਬ 2 ਤੇ 3 ਦੇ ਵਿੱਚ ਦੀ ਗੱਲ ਹੈਗੀ ਐ ਇਹਨਾਂ ਦੇ ਵਿੱਚ ਆਇਆ ਸਾਹਮਣੇ ਕੁਝ ਨਹੀਂ ਇਹਨਾਂ ਦੇ ਨਾਲ ਆਪ ਦੇ ਕੈਮਰੇ ਤਾਂ ਇਹਨਾਂ ਦੇ ਬੰਦ ਪਏ ਐ ਇਹਨਾਂ ਦਾ ਬੀਵੀਆਰ ਹੀ ਨਹੀਂ ਸੀਗਾ ਡੀਵੀਆਰ ਖਰਾਬ ਸੀਗਾ ਅਸੀਂ ਤਾਂ ਇਹੋ ਸਾਰੀ ਟੀਮਾਂ ਉਰੇ ਆਈਆਂ ਅਸੀਂ ਆਲੇ ਦੋਲੇ ਦੇ ਸਾਰੇ ਕੈਮਰੇ ਦੇਖ ਰਹੇ ਹਾਂ ਤੇ ਇਨ ਦ ਮੀਨ ਟਾਈਮ ਉਹ ਆਪਣਾ ਚੈੱਕ ਕਰ ਰਹੇ ਹਾਂ ਕਿ ਉਹਨਾਂ ਦਾ ਕਿੰਨਾ ਸਮਾਨ ਗਿਆ ਹੈ ਫਿਰ ਨਾ ਸਟੇਟਮੈਂਟ ਲੈ ਕੇ ਅਸੀਂ ਐਫਆਈਆਰ ਦਵਾਂਗੇ ਤੇ ਅਗਲੀ ਪੜਤਾਲ ਪੁਸ਼ਟੀਸ਼ ਕਰਾਂਗੇ ਪ੍ਰਾਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ